ਹਾਂਜੀ ਗਗਨ ਜੀ।
ਹਾਂਜੀ ਸਰ, ਜੀ ਕੀ ਹਾਲ ਹੈ?
ਠੀਕ ਠਾਕ ਜੀ। ਜਿਹੜਾ ਆਪਣੇ ਪਿੰਡ ਚੋਲਾ ਸਾਹਿਬ ਆ ਗੁਰੂ ਸਾਹਿਬ ਦਾ, ਛੇਵੇਂ ਪਾਤਸ਼ਾਹੀ ਦਾ, ਆਪਣੇ ਨਗਰ ਦੇ ਵਿੱਚ MLA ਸਾਹਿਬ ਆਏ ਸੀ।
ਹਾਂਜੀ ਹਾਂਜੀ ਜੀ ਸਰ, ਹਾਂਜੀ
ਉਹ ਦੀਵਾਲੀ ਦੇ ਜਿੱਦਾਂ ਤਿਉਹਾਰ ਆ ਬੰਦੀ ਛੋੜ ਦਾ, ਉਹ ਉਸ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਮਤਲਬ ਉਹਨਾਂ ਨੂੰ ਦੱਸਣਾ ਚਾਹੁੰਦੇ ਸੀ ਕਿ ਦੀਵਾਲੀ ਦਾ ਇਤਿਹਾਸ ਆਪਣੇ ਗੁਰੂ ਸਾਹਿਬ ਨਾਲ ਕਿੱਦਾਂ ਵੀ ਆਪਣਾ ਬਣਦਾ, ਲੇਕਿਨ ਉਹਦੇ 'ਤੇ ਕਿੰਤੂ ਪਰੰਤੂ ਹੋ ਰਿਹਾ।
ਹਾਂਜੀ ਹਾਂ ਠੀਕ ਹੈ ਹਾਂਜੀ।
ਉਹਦਾ ਕੀ ਵਿਚਾਰ ਕਰ ਤੁਸੀਂ ਦੱਸੋ।
ਦੇਖੋ ਜੱਗੀ ਜੀ, ਸਾਡੇ ਜਿਹੜੇ ਇਲਾਕੇ ਦੇ MLA Giaspura ਜੀ ਨੇ, ਉਹ ਆਪਣੇ ਇਸ ਵਿਸ਼ੇ ਨੂੰ ਲੈ ਕੇ ਚੱਲੇ ਰਹੇ ਕਿ ਜਿਹੜਾ ਆਪਣੇ ਪਿੰਡ ਇਤਿਹਾਸਿਕ ਚੋਲਾ ਸਾਹਿਬ ਆ, ਵੀ ਇਸ ਦੇ ਨਾਲ ਸਿੱਖਾਂ ਦੀ ਦੀਵਾਲੀ ਦਾ ਇਤਿਹਾਸ ਜੁੜਿਆ ਹੋਇਆ, ਜੋ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ।
ਹਾਂਜੀ, ਜੁੜਿਆ ਹੋਇਆ। ਹਾਂਜੀ, ਪਤਾ।
ਉਹ ਇਸ ਦੀ ਜਾਣਕਾਰੀ ਦੇਣ ਦੇ ਲਈ ਗਵਾਲੀਅਰ ਦੇ ਕਿਲ੍ਹੇ ਤੋਂ ਲੈ ਕੇ ਸਾਰੇ ਪੰਜਾਬ ਦੇ ਵਿੱਚ ਯਾਤਰਾ ਕਰ ਰਹੇ ਨੇ, ਜਿਸ ਦੇ ਉੱਤੇ ਕਿੰਤੂ ਪਰੰਤੂ ਹੋ ਰਿਹਾ ਹੈ ਕਿ ਉਹ ਪੋਲਿਟਿਕਸ ਕਰ ਰਹੇ ਨੇ, ਠੀਕ ਹੈ ਨਾ।
ਯਾਤਰਾ ਕਰ ਰਹੇ ਨੇ। ਹਾਂਜੀ, ਠੀਕ
ਪਰ ਦੇਖੋ, ਪੋਲਿਟਿਕਸ ਤਾਂ ਸਾਰੀ ਦੁਨੀਆ ਹੀ ਕਰ ਰਹੀ ਹੈ।
ਜੀ।
ਸਾਡੇ ਪਿੰਡ ਦੇ ਲਈ ਇਹ ਬੜਾ ਗੌਰਵ ਦਾ ਪ੍ਰਤੀਕ ਹੈ ਕਿ ਕੋਈ ਇਨਸਾਨ ਸਾਡੇ ਪਿੰਡ ਦੇ ਇਤਿਹਾਸਕ ਚੋਲਾ ਸਾਹਿਬ ਦੀ ਜਾਣਕਾਰੀ ਦੇਣ ਦੇ ਲਈ ਪੰਜਾਬ ਦੇ ਵਿੱਚ ਜਾ ਰਿਹਾ ਹੈ।
ਜਾ ਰਿਹਾ, ਘਰ ਘਰ ਜਾ ਰਿਹਾ।
ਤੇ ਅਸੀਂ ਤਾਂ ਇਹ ਕਹਾਂਗੇ ਕਿ ਸਾਰੀਆਂ ਹੀ ਪਾਰਟੀਆਂ ਦੇ ਲੀਡਰਾਂ ਨੂੰ ਇਸ ਜਾਣਕਾਰੀ ਨੂੰ ਦੇਣਾ ਚਾਹੀਦਾ ਹੈ, ਤੇ ਜੋ ਵੀ ਬੰਦਾ ਇਸ ਜਾਣਕਾਰੀ ਨੂੰ ਇਤਿਹਾਸ ਦੇ ਰਿਹਾ ਹੈ, ਉਸ ਦਾ ਫਾਇਦਾ ਸਾਡੇ ਸਿੱਖ ਇਤਿਹਾਸ ਨੂੰ ਵੀ ਹੋਵੇਗਾ।
ਹੂੰ ਹਾਂਜੀ
ਸਾਡੇ ਗੁਰੂਆਂ ਦੀ ਜਿਹੜੀ ਉਹ ਕੁਰਬਾਨੀ ਸੀ, 52 ਕਲੀਆਂ ਪਹਿਨ ਕੇ ਸਾਰੇ ਜਿਹੜੇ ਰਾਜੇ ਸੀ ਉਹਨਾਂ ਨੂੰ ਛਡਾਇਆ ਸੀ, ਤੇ ਸਿੱਖਾਂ ਦਾ ਨਾਮ ਹੋਰ ਉੱਚਾ ਹੋਵੇਗਾ ਜਦੋਂ ਲੋਕਾਂ ਦੇ ਵਿੱਚ ਇਹ ਜਾਣਕਾਰੀ ਜਾਊਗੀ ਕਿ ਦੇਖੋ ਸਿੱਖਾਂ ਦਾ ਇਹ ਗੁਰੂਆਂ ਦਾ ਕਰੈਕਟਰ ਕਿਸ ਤਰ੍ਹਾਂ ਦਾ ਸੀ।
ਹਾਂਜੀ ਹਾਂਜੀ ਹਾਂਜੀ
ਉਹਨਾਂ ਨੂੰ ਜਦੋਂ ਜੇਲ੍ਹ ਦੇ ਵਿੱਚੋਂ ਆਜ਼ਾਦ ਕੀਤਾ ਗਿਆ, ਉਹ ਨਹੀਂ ਆਏ।
ਹਾਂਜੀ
ਉਹ ਕਹਿੰਦੇ ਨੇ ਜੋ ਵੀ ਨਿਰਦੋਸ਼ ਹੋਰ ਲੋਕ ਫੜੇ ਹੋਏ ਨੇ ਤੁਹਾਡੇ ਰਾਜੇ, ਉਹਨਾਂ ਨੂੰ ਵੀ ਛੱਡੋ, ਤਾਂ ਕਿ ਮੈਂ ਉਹਨਾਂ ਦੇ ਨਾਲ ਹੀ ਬਾਹਰ ਜਾਵਾਂਗਾ।
ਹਾਂਜੀ, ਛੱਡੋ, ਬਾਹਰ ਜਾਓ।
ਇਹ ਸਿੱਖਾਂ ਦੇ ਇਤਿਹਾਸ ਹੈ। ਇਹ ਸਾਡੇ ਪਿੰਡ ਦੇ ਵਿੱਚ ਉਹ ਚੋਲਾ ਸਾਹਿਬ 52 ਕਲੀਆਂ ਦਾ ਬਿਰਾਜਮਾਨ ਹੈ, ਜਿਸ ਦੀ ਜਾਣਕਾਰੀ ਦੇਣ ਦੇ ਲਈ ਜਿਹੜੇ MLA ਸਾਹਿਬ ਨੇ ਉਹ ਜਾ ਰਹੇ ਨੇ ਪੰਜਾਬ ਦੇ ਵਿੱਚ।
ਹਾਂਜੀ,
ਇਸ ਜਾਣਕਾਰੀ ਦੇ ਨਾਲ ਸਾਡੇ ਪਿੰਡ ਦੇ ਵਿੱਚ ਸੰਗਤ ਦਾ ਹਜੂਮ ਉੱਭਰੇਗਾ, ਜਿਸ ਦੇ ਨਾਲ ਸਾਡੇ ਪਿੰਡ ਦੀ ਸ਼ੋਭਾ ਵਧੇਗੀ ਤੇ ਸਾਡੇ ਸਿੱਖਾਂ ਦੇ ਇਤਿਹਾਸ ਦੀ ਸ਼ੋਭਾ ਹੋਵੇਗੀ।
ਸੋਭਾ ਵਧੂਗੀ।
ਤੇ ਇਸ ਦੇ ਨਾਲ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦੇ ਨੂੰ ਐਡਮਾਇਰ ਕਰਨਾ ਚਾਹੀਦਾ, ਚੰਗੀ ਚੀਜ਼ ਹੈ।
ਸਹੀ ਹੈ।
ਤੇ ਸਾਡੇ ਇਲਾਕੇ ਦੇ ਜਿਹੜੇ ਹੋਰ ਵੀ ਪੋਲੀਟੀਕਲ ਲੀਡਰ ਨੇ, ਉਹਨਾਂ ਨੂੰ ਵੀ ਸਾਡੇ ਪਿੰਡ ਦੇ ਇਤਿਹਾਸ ਨੂੰ ਵੱਧ ਤੋਂ ਵੱਧ ਹਾਈਲਾਈਟ ਕਰਨਾ ਚਾਹੀਦਾ।
ਚਾਹੀਦਾ ਜੀ।
ਹਾਂਜੀ
ਅਸੀਂ ਕਹਿੰਦੇ ਵੀ ਪਾਰਟੀਆਂ ਤੋਂ ਉੱਪਰ ਉੱਠ ਕੇ।
ਹਾਂ ਹਾਂ, ਇਹ ਚੀਜ਼ਾਂ ਦੇਖੋ, ਫਿਰ ਤਾਂ ਜਿਹੜੀ ਆਪਾਂ ਪੋਲਿਟਿਕਸ ਕਹਿੰਦੇ ਹਾਂ, ਹਰ ਚੀਜ਼ ਹੀ ਪੋਲਿਟਿਕਸ ਹੈ। ਕੋਈ ਵੀ ਜਿਸ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਨੇ ਆਪਣੇ ਹਥਿਆਰ ਜਿਹੜੇ ਆਪਣੇ ਇਤਿਹਾਸਕ ਹਥਿਆਰ ਸੀਗੇ ਗੁਰੂ ਸਾਹਿਬਾਨਾਂ ਦੇ, ਉਹਨਾਂ ਨੂੰ ਸਾਰੇ ਪੰਜਾਬ ਦੇ ਵਿੱਚ ਲੈ ਕੇ ਗਏ।
ਹੂੰ
ਪਰ ਨਾਲ ਦੀ ਨਾਲ ਉਹ ਹਥਿਆਰਾਂ ਨੂੰ ਦੇਖ ਕੇ ਲੋਕਾਂ ਨੂੰ ਪੁਰਾਤਨ ਹਥਿਆਰਾਂ ਦੇ ਬਾਰੇ ਜਾਣਕਾਰੀ ਵੀ ਆਈ।
ਜਾਣਕਾਰੀ ਆਈ।
ਹਾਂ, ਪੋਲਿਟਿਕਸ ਅੱਡ ਹੈ, ਪਰ ਕਿਸੇ ਚੰਗੇ ਵਿਸ਼ੇ ਨੂੰ ਲੈ ਕੇ ਪੋਲਿਟਿਕਸ ਕੀਤੀ ਜਾਵੇ, ਉਹਦੇ ਵਿੱਚ ਕੋਈ ਨੁਕਸਾਨ ਵੀ ਨਹੀਂ ਹੈਗਾ। ਠੀਕ ਹੈ, ਹਾਂਜੀ।
ਓਕੇ, ਧੰਨਵਾਦ।